ਲਗਾਤਾਰ ਵੱਧ ਰਹੇ ਹਨ silent heart attack.
Heart attacks ਲਈ ਜਾਂ ਜਿਹੜੇ sudden heart sudden cardiac arrest ਹੋ ਰਹੇ ਨੇ ਜਾਂ ਸਡਨ ਡੈਥਸ ਹੋ ਰਹੀਆਂ ਨੇ ਯੰਗ ਪੇਸ਼ੈਂਟਸ ਦੇ ਵਿੱਚ ਵੀ, ਯੰਗ ਲੋਕਾਂ ਦੇ ਵਿੱਚ ਵੀ ਅੱਜ ਕੱਲ੍ਹ, mainly stress is the factor.
ਕਿਸ ਤਰ੍ਹਾਂ ਕੀਤਾ ਜਾ ਸਕਦਾ ਹੈ ਬਚਾਅ?
ਦੇ ਟਾਈਮ ਤੇ ਜੇ ਕੋਈ ਵੀ ਤੁਹਾਨੂੰ ਸਾਹ ਚੜ੍ਹਦਾ ਹੈ, ਕੋਈ ਡਿਸਕੰਫਰਟ ਹੁੰਦਾ ਹੈ ਤੁਹਾਨੂੰ, ਤੁਸੀਂ ਉਦੋਂ ਹੀ ਆਪਣੀ ਐਕਸਰਸਾਈਜ਼ ਨੂੰ ਬੰਦ ਕਰ ਦਿਓ।
ਜਿਮ ਜਾਣ ਵਾਲਿਆਂ ਨੂੰ ਵੀ ਦਿੱਤੀ ਸਲਾਹ।
ਪਾਣੀ ਪੀਂਦੇ ਰਹੋ ਜਿਮਿੰਗ ਦੇ ਦੌਰਾਨ। ਹਮੇਸ਼ਾ ਜਿਮ ਜੁਆਇਨ ਕਰਦੇ ਸਾਰ ਹੀ ਹੈਵੀ ਵੇਟਸ ਤੇ ਜਾਂ ਹੈਵੀ ਐਕਸਰਸਾਈਜ਼ਸ ਤੇ ਨਾ ਆਓ।
ਐਮਰਜੈਂਸੀ ਵਿੱਚ ਲੈਣੀ ਚਾਹੀਦੀ ਹੈ ਕਿਹੜੀ ਦਵਾਈ? ਮਾਹਿਰ ਡਾਕਟਰ ਨੇ ਦਿੱਤੀ ਵੱਡੀ ਸਲਾਹ।
ਹਸਪੀਟਲ ਵਿੱਚ ਐਸਪਰਿਨ ਦੀ ਗੋਲੀ ਚਿਊਏਬਲ ਹਮੇਸ਼ਾ ਕੋਲੇ ਰੱਖਣੀ ਚਾਹੀਦੀ ਹੈ। ਪੇਸ਼ੈਂਟ ਚਿਊ ਕਰ ਸਕਦਾ ਹੈ ਐਸਪਰਿਨ ਨੂੰ ਜਦ ਤੱਕ ਹਸਪੀਟਲ ਤੱਕ ਨਹੀਂ ਪਹੁੰਚਦਾ। ਸੀ ਪੀ ਆਰ ਹੁੰਦਾ ਹੈ ਕਾਰਡੀਓ ਪਲਮਨਰੀ ਰਿਸੈਸਿਟੇਸ਼ਨ, ਇਹ ਹਰ ਇੱਕ ਨੂੰ ਆਣੀ ਚਾਹੀਦੀ ਹੈ। ਯੂ
ਦੇਸ਼ ਭਰ ਵਿੱਚ ਹਾਰਟ ਅਟੈਕ ਦੇ ਮਾਮਲੇ ਲਗਾਤਾਰ ਵੱਧਦੇ ਜਾ ਰਹੇ ਹਨ। ਬੀਤੇ ਦਿਨਾਂ ਵਿੱਚ ਕਈ ਅਜਿਹੀਆਂ ਵੀਡੀਓ ਦੇਖਣ ਨੂੰ ਮਿਲਦੀਆਂ ਹਨ, ਜਿਸ 'ਚ ਜਿਮ ਵਿੱਚ ਕਸਰਤ ਕਰਦੇ ਹੋਏ ਜਾਂ ਭੰਗੜੇ ਦੀ ਪ੍ਰੈਕਟਿਸ ਕਰਦੇ ਹੋਏ ਅਚਾਨਕ ਨੌਜਵਾਨ ਡਿੱਗ ਜਾਂਦੇ ਹਨ। ਅਜਿਹੀ ਸਥਿਤੀ ਵਿੱਚ ਕਿਸ ਤਰ੍ਹਾਂ ਕੀਤਾ ਜਾ ਸਕਦਾ ਹੈ ਬਚਾਅ, ਇਸ ਨੂੰ ਲੈ ਕੇ ਸਾਡੀ ਟੀਮ ਵੱਲੋਂ ਮਾਹਿਰ ਡਾਕਟਰ ਨਾਲ ਗੱਲਬਾਤ ਕੀਤੀ ਗਈ। ਉਹਨਾਂ ਦੱਸਿਆ ਕਿ ਇਸ ਦਾ ਮੁੱਖ ਕਾਰਨ ਤਣਾਅ ਹੈ ਜਾਂ ਫਿਰ ਸਾਡੀ ਖੁਰਾਕ ਜੋ ਅਸੀਂ ਖਾਂਦੇ ਹਾਂ। ਉਹਨਾਂ ਇਹ ਵੀ ਦੱਸਿਆ ਕਿ ਜਦੋਂ ਤੱਕ ਸਾਨੂੰ ਕੋਈ ਗੰਭੀਰ ਬਿਮਾਰੀ ਨਹੀਂ ਹੁੰਦੀ ਤਾਂ ਅਸੀਂ ਆਪਣਾ ਟੈਸਟ ਨਹੀਂ ਕਰਵਾਉਂਦੇ ਜਾਂ ਡਾਕਟਰ ਤੋਂ ਸਲਾਹ ਨਹੀਂ ਲੈਂਦੇ। ਉਹਨਾਂ ਕਿਹਾ ਕਿ ਸਾਨੂੰ ਹਮੇਸ਼ਾ ਛੋਟੀਆਂ-ਛੋਟੀਆਂ ਚੀਜ਼ਾਂ ਜਿਵੇਂ ਬੀਪੀ ਵਧਣਾ ਜਾਂ ਘਟਣਾ ਜਾਂ ਸਾਹ ਲੈਣ ਵਿੱਚ ਦਿੱਕਤ ਆਉਣੀ ਦਾ ਖਾਸ ਧਿਆਨ ਰੱਖਣਾ ਚਾਹੀਦਾ ਹੈ, ਤਾਂ ਜੋ ਵੱਡੇ ਰੋਗਾਂ ਤੋਂ ਛੁਟਕਾਰਾ ਹੋ ਸਕੇ।
ਹਾਰਟ ਅਟੈਕਸ ਲਈ ਜਾਂ ਜਿਹੜੇ sudden heart sudden cardiac arrest ਹੋ ਰਹੇ ਨੇ ਜਾਂ ਸਡਨ ਡੈਥਸ ਹੋ ਰਹੀਆਂ ਨੇ ਯੰਗ ਪੇਸ਼ੈਂਟਸ ਦੇ ਵਿੱਚ ਵੀ, ਯੰਗ ਲੋਕਾਂ ਦੇ ਵਿੱਚ ਵੀ ਅੱਜ ਕੱਲ੍ਹ, mainly stress is the factor. Secondly, diet ਆਪਣੀ ਬਹੁਤ ਖਰਾਬ ਹੋ ਗਈ ਹੈ। ਹੈਲਥ ਕੇਅਰ ਫੈਸਿਲਿਟੀਜ਼ ਵਿੱਚ ਆਪਾਂ ਜਦ ਤੱਕ ਕੋਈ ਪ੍ਰੋਬਲਮ ਨਹੀਂ ਆਉਂਦੀ, ਉਦੋਂ ਤੱਕ ਕੋਈ ਟੈਸਟ ਹੀ ਨਹੀਂ ਕਰਾਉਂਦੇ। ਕਈ ਵਾਰੀ ਕੀ ਹੁੰਦਾ ਹੈ ਕਿ blood pressure like is a silent killer ਜਾਂ ਡਾਇਬਟੀਜ਼ ਹੁੰਦੀ ਹੈ, ਫੈਮਿਲੀਜ਼ ਵਿੱਚ ਚੱਲਦੀ ਆਉਂਦੀ ਹੈ, ਆਪਾਂ ਨੂੰ ਪਤਾ ਹੀ ਨਹੀਂ ਹੁੰਦਾ ਕਿਉਂਕਿ ਬੇਸਿਕ ਟੈਸਟ ਹੋਏ ਨਹੀਂ ਹੋਏ, ਉਹ ਯੰਗ ਹੋਵੇ ਜਾਂ ਓਲਡ ਹੋਵੇ ਜਾਂ ਮਿਡਲ ਏਜ ਹੋਵੇ ਕੋਈ। ਜਦੋਂ ਆਪਾਂ ਸਟ੍ਰੈਸ ਦਿੰਦੇ ਹਾਂ ਬਾਡੀ ਨੂੰ, ਲਾਈਕ ਇਨ ਜਿਮ ਔਰ ਕੋਈ ਮੈਂਟਲ ਸਟ੍ਰੈਸ ਹੋ ਗਿਆ, ਹੋ ਸਕਦਾ ਹੈ ਬੀਪੀ ਇੱਕਦਮ ਸ਼ੂਟ ਹੋ ਗਿਆ ਹੋਵੇ ਤੇ ਉਹਨੇ ਸਟ੍ਰੋਕ, ਬ੍ਰੇਨ ਸਟ੍ਰੋਕ ਕਰਤਾ ਹੋਵੇ ਜਾਂ ਹਾਰਟ ਅਟੈਕ ਕਰਤਾ ਹੋਵੇ। ਹੋ ਸਕਦਾ ਹੈ ਐਰਿਥਮੀਆ ਹੁੰਦਾ ਹੈ ਇੱਕ ਚੀਜ਼ ਹਾਰਟ ਦੇ ਵਿੱਚ, ਉਹਦੀ ਇਲੈਕਟ੍ਰੀਕਲ ਐਕਟੀਵਿਟੀ ਖਰਾਬ ਹੋ ਜਾਂਦੀ ਹੈ ਹਾਰਟ ਦੀ, ਮੇਬੀ that happens ਤੇ ਸਡਨਲੀ ਪੇਸ਼ੈਂਟ ਦੀ ਡੈਥ ਹੋ ਜਾਂਦੀ ਹੈ। So health checkup prior to joining any gym is must. Blood test ਹੋ ਗਏ, ਟੀ ਐਮ ਟੀ ਹੋ ਗਿਆ, ਈਕੋ ਹੋ ਗਿਆ, ਉਹ ਬਹੁਤ ਜ਼ਰੂਰੀ ਹੈ। ਜਿਮਿੰਗ ਦੇ ਟਾਈਮ ਤੇ ਜੇ ਕੋਈ ਵੀ ਤੁਹਾਨੂੰ ਸਾਹ ਚੜ੍ਹਦਾ ਹੈ, ਕੋਈ ਡਿਸਕੰਫਰਟ ਹੁੰਦਾ ਹੈ ਤੁਹਾਨੂੰ, ਤੁਸੀਂ ਉਦੋਂ ਹੀ ਆਪਣੀ ਐਕਸਰਸਾਈਜ਼ ਨੂੰ ਬੰਦ ਕਰ ਦਿਓ। ਪਾਣੀ ਪੀਂਦੇ ਰਹੋ ਜਿਮਿੰਗ ਦੇ ਦੌਰਾਨ। ਹਮੇਸ਼ਾ ਜਿਮ ਜੁਆਇਨ ਕਰਦੇ ਸਾਰ ਹੀ ਹੈਵੀ ਵੇਟਸ 'ਤੇ ਜਾਂ ਹੈਵੀ ਐਕਸਰਸਾਈਜ਼ਸ 'ਤੇ ਨਾ ਆਓ। ਸਲੋ ਐਂਡ ਸਟੈਡੀ ਆਪਣੀ ਚੀਜ਼ ਨੂੰ ਕਰੋ। ਇਹਦੇ ਨਾਲ ਆਪਾਂ ਪ੍ਰੋਟੈਕਟ ਕਰ ਸਕਦੇ ਹਾਂ ਬਹੁਤ ਸਾਰੇ ਕਾਰਡੀਅਕ ਇਵੈਂਟਸ ਜਾਂ ਬ੍ਰੇਨ ਇਵੈਂਟਸ।
ਮੈਨੂੰ ਲੱਗਦਾ ਕਿ ਲੋਕ ਜਿਹੜੇ ਨੇ ਜਿਮ ਪ੍ਰੋਡਕਟਸ ਲੈਂਦੇ ਨੇ, ਜਿਹੜੀਆਂ ਐਨਰਜੀ ਡਰਿੰਕਸ ਲੈਂਦੇ ਨੇ, ਉਹ ਵੀ ਇਸ ਦਾ ਕਾਰਨ ਬਣਦੀਆਂ ਨੇ।
ਬਿਲਕੁਲ ਸਰ, ਪਰਸਨਲ ਲੈਵਲ ਤੇ and at professional level both, I am strictly against these all things. Packaged food ਦੇ ਅਗੇਂਸਟ ਆ ਮੈਂ। ਪ੍ਰੋਪਰ ਡਾਈਟ ਲਓ। If you are a non vegetarian, proper non veg food ਲਓ, ਪ੍ਰੋਟੀਨ ਦਾ ਕੰਟੈਂਟ ਅੱਛਾ ਰੱਖੋ। ਜੇ ਤੁਸੀਂ ਵੈਜੀਟੇਰੀਅਨ ਹੋ, ਉਹਦੇ ਵਿੱਚ ਬਹੁਤ ਤਰ੍ਹਾਂ ਦਾ ਪ੍ਰੋਟੀਨ ਹੈ। ਆਪਣੇ weight ਦੇ ਅਕੋਰਡਿੰਗ, ਆਪਣੇ ਡਾਈਟੀਸ਼ੀਅਨ ਐਂਡ ਡਾਕਟਰ ਦੇ ਅਕੋਰਡਿੰਗ ਡਾਈਟ ਨੂੰ ਰੱਖੋ and keep exercising good rather than medicines ਤੇ ਪਾਊਡਰ ਤੇ ਪੈਕੇਜ ਚੀਜ਼ਾਂ ਦੇ। You go for organic good things, that is always better.
ਮੈਨੂੰ ਲੱਗਦਾ ਜੇਕਰ ਕਿਸੇ ਵਿਅਕਤੀ ਨੂੰ ਅਚਾਨਕ ਕੋਈ ਇੱਦਾਂ ਦਾ ਅਟੈਕ ਹੋ ਜਾਂਦਾ ਹੈ, ਕੋਈ ਮੁੱਢਲੀ ਸਹਾਇਤਾ ਜਿਹੜੀ ਆ ਅਸੀਂ ਦੇ ਸਕਦੇ ਹਾਂ ਬਿਨਾਂ ਡਾਕਟਰ ਦੇ ਪਹੁੰਚਣ ਤੱਕ, ਉਦੋਂ ਤੱਕ ਕੋਈ?
ਸਰ, ਹਮੇਸ਼ਾ ਜੇ ਪੇਸ਼ੈਂਟ ਹੋਸ਼ ਵਿੱਚ ਹੈ, ਆਸਕ ਹਿਮ ਟੂ ਕਫ ਤੇ ਹੋਸ਼ ਵਿੱਚ ਰਵੇ ਪੇਸ਼ੈਂਟ ਜਦ ਤੱਕ ਪਹੁੰਚਦਾ ਨਹੀਂ ਹੈ ਹਸਪੀਟਲ ਵਿੱਚ। ਐਸਪਰਿਨ ਦੀ ਗੋਲੀ ਚਿਊਏਬਲ ਹਮੇਸ਼ਾ ਕੋਲੇ ਰੱਖਣੀ ਚਾਹੀਦੀ ਹੈ। ਪੇਸ਼ੈਂਟ ਚਿਊ ਕਰ ਸਕਦਾ ਹੈ ਐਸਪਰਿਨ ਨੂੰ ਜਦ ਤੱਕ ਹਸਪੀਟਲ ਤੱਕ ਨਹੀਂ ਪਹੁੰਚਦਾ। ਸੀ ਪੀ ਆਰ ਹੁੰਦਾ ਹੈ ਕਾਰਡੀਓ ਪਲਮਨਰੀ ਰਿਸੈਸਿਟੇਸ਼ਨ, ਇਹ ਹਰ ਇੱਕ ਨੂੰ ਆਣੀ ਚਾਹੀਦੀ ਹੈ। YouTube ਤੇ ਦੇਖੋ, ਇਹਦੀਆਂ ਕਲਾਸਿਸ ਲਗਾ ਲਓ, ਹਸਪੀਟਲਸ ਦੇ ਵਿੱਚ ਵੀ ਇਹਦੇ ਇਹਨੂੰ ਪੇ ਕਰਕੇ ਤੁਸੀਂ staff nurses and all, they do it, ਹੈ ਨਾ, ਕਿ ਬਰੀਥਿੰਗ ਔਰ ਪੰਪਿੰਗ ਹਾਰਟ ਨੂੰ ਕਿਵੇਂ ਦਿੱਤੀ ਜਾਂਦੀ ਹੈ ਜੇ ਕੋਈ ਹਾਰਟ ਅਟੈਕ ਹੋਇਆ ਹੈ ਹਸਪੀਟਲ ਪਹੁੰਚਣ ਤੱਕ। ਐਂਬੂਲੈਂਸਿਸ ਦੇ ਨੰਬਰ ਪਤਾ ਹੋਣੇ ਚਾਹੀਦੇ ਹੈ ਔਰ ਕਿਸੇ ਨੂੰ ਵੀ ਹੈਲਪ ਕਰਨ ਲਈ ਝਿਜਕੋ ਨਾ। ਜੇ ਤੁਹਾਡੇ ਸਾਹਮਣੇ ਕੋਈ ਚੀਜ਼ ਹੋਈ ਹੈ, pick up the patient and just go to nearest hospital. ਆਪਾਂ ਕਿਸੇ ਦੀ ਲਾਈਫ, ਇੱਕ ਲਾਈਫ ਵੀ ਬਹੁਤ ਇੰਪੋਰਟੈਂਟ ਹੈ।
Thank you.
ਇੱਥੇ ਤੁਹਾਨੂੰ ਦੱਸ ਦਈਏ ਕਿ ਕੁਦਰਤ ਨੇ ਇਨਸਾਨੀ ਸਰੀਰ ਨੂੰ ਬਾਖੂਬੀ ਨਿਵਾਜ਼ਿਆ ਹੈ ਤੇ ਸਾਡਾ ਵੀ ਫਰਜ਼ ਬਣਦਾ ਹੈ ਕਿ ਅਸੀਂ ਆਪਣਾ ਸਰੀਰ ਦਾ ਪੂਰਾ ਮੁਸਤੈਦੀ ਨਾਲ ਖਿਆਲ ਰੱਖਿਆ ਜਾਵੇ। ਧੰਨਵਾਦ।